ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ ਪਿਆਰ ਵਿੱਚ ਆਓ ਬਲਾਓ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਗੋਂਦਵਾਲ ਸਾਹਿਬ ਗੁਰਦਾਰਾ ਬੌਲੀ ਸਾਹਿਬ ਵਿਖੇ ਸ੍ਰੀ ਗੁਰੂ ਰਾਮਦਾਸ ਜੀ ਗੁਰਤਾ ਗਦੀ ਦਿਵਸ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੋਤੀ ਜੋਤ ਸਮਾਉਣ ਦਾ ਦਿਵਸ 440 ਸਾਲਾਂ ਸ਼ਤਾਬਦੀ ਸ਼੍ਰੀ ਗੋਂਦਵਾਲ ਸਾਹਿਬ ਧਰਤੀ ਤੇ ਮਨਾਈ ਜਾ ਰਹੀ ਆ ਔਰ 15 ਸਤੰਬਰ ਤੋਂ 18 ਸਤੰਬਰ ਤੱਕ ਜੋ ਡੇਟਾ ਫਿਕਸ ਹੋਈਆਂ ਨੇ ਉਹ ਸ਼ਤਾਬਦੀ ਜਿਹੜੀ ਆ ਬੜੇ ਵੱਡੇ ਪੱਧਰ ਦੇ ਉੱਤੇ ਗੋਂਦਵਾਲ ਸਾਹਿਬ ਗੁਰਦਾਰਾ ਬੌਲੀ ਸਾਹਿਬ ਕੇ ਮਨਾਈ ਜਾ ਰਹੀ ਆ ਉਸ ਮੌਕੇ ਤੇ ਹਯੂਰ ਸਾਹਿਬ ਵੱਲੋਂ ਗੁਰਦਾਰਾ ਲੰਗਰ ਸਾਹਿਬ ਵੱਲੋਂ ਗੋਦਵਾਲ ਸਾਹਿਬ ਦੀ ਧਰਤੀ ਤੇ ਗੁਰਦਰਾ ਬੌਲੀ ਸਾਹਿਬ ਦੇ ਨਾਲ ਗੁਰਦਰਾ ਜੰਝਕਾਰ ਜਿੱਥੇ ਤਰਨਾਂਦਲ ਦੀ ਛੌਣੀ ਆ ਉਸ ਜਗ੍ਹਾ ਤੇ ਹਯੂਰ ਸਾਹਿਬ ਵੱਲੋਂ 13 ਸਤੰਬਰ ਤੋਂ ਲੈ ਕੇ 19 ਸਤੰਬਰ ਤੱਕ ਲੰਗਰ ਲੱਗੇਗਾ ਲਗਾਇਆ ਜਾ ਰਿਹਾ ਔਰ ਸਾਰੀਆਂ ਸੰਗਤਾਂ ਨੇ ਗੋਦਵਾਲ ਸਾਹਿਬ ਦੀ ਸ਼ਤਾਬਦੀ ਤੇ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਘੋਮ ਘਮਾ ਕੇ ਪਹੁੰਚੋ ਤੇ ਗੁਰੂ ਸਾਹਿਬਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਇੰਨੀਆਂ ਬੇਨਤੀਆਂ ਪ੍ਰਵਾਨ ਕਰ ਰਹੀਆਂ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਖਫਤ